ਇੱਕ ਨਾਦਰਸ਼ਾਹੀ ਹੁਕਮ ਚਲਾ ਕੇ ਚੰਡੀਗੜ੍ਹ ਦੇ ਉੱਤੋਂ ਤੇ ਆਪਣੇ ਕੇਬਲ ਨੂੰ ਕਾਮਯਾਬ ਕਰਨ ਲਈ ਤੇ ਜਿਹੜਾ ਪਹਿਲਾ ਕੇਬਲ ਨੈਟਵਰਕ ਨੂੰ ਫੇਲ ਕਰਨ ਲਈ ਇਹ ਧੱਕੇਸ਼ਾਹੀ, ਤੁਸੀਂ ਇੱਕ ਇੱਕ ਧੱਕੇਸ਼ਾਹੀ ਨਹੀਂ, ਇੱਥੇ ਅਨੇਕਾਂ ਧੱਕੇਸ਼ਾਹੀਆਂ।
ਜਿੱਥੋਂ ਤੱਕ ਮੈਨੂੰ ਪਤਾ ਤੁਹਾਨੂੰ ਪ੍ਰਮਾਣ ਪੱਤਰ ਵੀ ਮਿਲਿਆ, ਰਾਸ਼ਟਰਪਤੀ ਪ੍ਰਮਾਣ ਪੱਤਰ ਵੀ ਤੁਹਾਨੂੰ ਮਿਲਿਆ, ਬੜਾ ਸਮਾਂ ਤੁਸੀਂ ਹੰਢਾਇਆ। ਤੁਸੀਂ ਇਸ ਜਗ੍ਹਾ ਤੇ ਉੱਤੇ ਇਸ ਵੇਲੇ ਮੌਜੂਦਾ ਹੁੰਦੇ ਤਾਂ ਤੁਹਾਡਾ ਕੀ ਕਦਮ ਹੋਣਾ ਸੀ?
ਦੇਖੋ, ਜ਼ਿੰਦਗੀ ਦੇ ਅੰਦਰ
ਕਿਉਂਕਿ ਰਾਸ਼ਟਰਪਤੀ ਅਵਾਰਡ ਉਹਨੂੰ ਮਿਲਦਾ ਜਿਹੜਾ ਚੰਗਾ ਕੰਮ ਕਰਦਾ, ਤੇ ਤੁਹਾਨੂੰ ਮਿਲਿਆ ਪੱਤਰ ਜਿਹੜਾ।
ਦੇਖੋ, ਰਾਸ਼ਟਰੀ ਅਵਾਰਡ ਮਿਲਿਆ ਮੈਨੂੰ, ਮੈਂ ਉਹਦਾ ਧੰਨਵਾਦ ਕਰਦਾ ਹਾਂ। ਮੈਨੂੰ ਨਹੀਂ ਮਿਲਿਆ, ਉਹ ਮੇਰੇ ਕੰਮ ਨੂੰ ਮਿਲਿਆ ਹੈ, ਮੇਰੇ ਪ੍ਰਮਾਤਮਾ ਦੇ ਆਸ਼ੀਰਵਾਦ ਨੂੰ ਮਿਲਿਆ ਹੈ। ਬਟ ਆਹ ਚੀਜ਼ਾਂ ਦੇਖ ਕੇ ਮਹਿਸੂਸ ਇਹ ਹੋ ਰਿਹਾ ਹੈ, ਇੱਕ ਨੇਰ ਛਾ ਗਿਆ, ਕਾਲੀ ਰਾਤ ਹੋ ਗਈ ਹੈ, ਦਿਨ ਨਹੀਂ ਰਹਿ ਗਿਆ। ਤੁਹਾਡੇ ਕੋਲ ਕਿਹੜੇ ਕਿਹੜੇ ਦੁੱਖ ਦੱਸੀਏ? ਉਹ ਮੀਡੀਆ ਜਿਹੜਾ ਚੌਥਾ ਥੰਮ ਸੀ, ਉਹਦਾ ਇੱਕ ਥੰਮ ਵਿੱਚੋਂ ਲੱਤ ਕੱਢਣੀ ਚਾਲੂ ਕਰਤੀ ਜੇ। ਤੁਸੀਂ ਆਪਣਾ ਕੇਬਲ ਸੈੱਟ ਲਗਾਇਆ ਹੈ, ਲਗਾਓ, ਬੜੀ ਖੁਸ਼ੀ ਦੀ ਗੱਲ ਹੈ, ਅਸੀਂ ਉਹਨੂੰ ਮਨਾ ਨਹੀਂ ਕਰਦੇ, ਪਰ ਦੂਜਿਆਂ ਦਾ ਕਿਉਂ ਬੰਦ ਕਰ ਰਹੇ ਹੋ? ਆਪਣਾ ਘਰ ਵਸਾਉਣ ਲਈ ਦੂਜੇ ਦੇ ਘਰ ਕੇ ਦੋ ਟੂਏ ਕੱਢਣੇ ਜੇ, ਇਹ ਤੇ ਬੇੜਾ ਗਰਕ ਕਰ ਰਹੇ ਹੋ ਤੁਸੀਂ। ਲੋਕਾਂ ਨੂੰ ਵਸਾਉਣਾ ਸੀਗਾ, ਘਰ ਘਰ ਰੁਜ਼ਗਾਰ ਦੇਣਾ ਸੀ, ਜਿਹੜੇ ਪਹਿਲੇ ਰੁਜ਼ਗਾਰ ਵਾਲੇ ਨੇ ਉਹਨਾਂ ਦੀਆਂ ਤੁਸੀਂ ਲੱਤਾਂ ਵੱਢ ਰਹੇ ਹੋ ਤੇ ਆਪਣੇ ਬੰਦੇ ਖੜੇ ਕਰਕੇ ਆਪਣਾ ਨਵਾਂ ਨੈਟਵਰਕ ਸਥਾਪਿਤ ਕਰ ਰਹੇ ਹੋ।
ਬਿਲਕੁਲ, ਇਹ ਉਹ ਅਧਿਕਾਰੀ ਨੇ ਜਿਨ੍ਹਾਂ ਨੇ ਪ੍ਰਮਾਣ ਪੱਤਰ ਹਾਸਲ ਕੀਤਾ, ਰਾਸ਼ਟਰਪਤੀ ਪ੍ਰਮਾਣ ਪੱਤਰ ਹਾਸਲ ਕੀਤਾ। ਤਾਂ ਪ੍ਰਮਾਣ ਪੱਤਰ ਉਹਨਾਂ ਨੂੰ ਮਿਲਦਾ ਜਿਹੜੇ ਵਾਕਈ ਦੇਸ਼ ਵਾਸਤੇ ਜਾਂ ਪੰਜਾਬ ਵਾਸਤੇ ਜਾਂ ਆਪਣੇ ਸੂਬੇ ਵਾਸਤੇ ਜਾਂ ਆਪਣੇ ਜ਼ਿਲ੍ਹੇ ਵਾਸਤੇ ਕੁਝ ਕਰਦੇ ਨੇ, ਤਾਂ ਇਹਨਾਂ ਨੇ ਕੀਤਾ ਸੀ। ਤਾਂ ਇਹਨਾਂ ਦੀ ਸਿਆਸਤ, ਇਹਨਾਂ ਦੀ ਜਿਹੜੀ ਐਕਸਪੀਰੀਅੰਸ ਹੈ, ਇਹ ਕਹਿੰਦਾ ਪਿਆ ਕਿ ਦੋਨਾਂ ਧਿਰਾਂ ਦੀ ਗੱਲ ਸੁਣੀ ਜਾਵੇ, ਫਿਰ ਮਾਮਲਾ ਦਰਜ ਕੀਤਾ ਜਾਵੇ। ਤੁਸੀਂ ਕੇਬਲ ਆਪਰੇਟਰ ਜੇ, ਕਿੰਨੀ ਦੇਰ ਤੋਂ?
ਮੈਂ 90 ਤੋਂ ਜੀ, 90 ਤੋਂ।
ਅੱਜ ਜਿਹੜਾ ਦਿਨ ਦੇਖਣਾ ਪੈਂਦਾ, ਕਿਸ ਤਰ੍ਹਾਂ ਲੱਗਦਾ?
ਬੜਾ ਮਾੜਾ ਦਿਨ ਹੈ ਜੀ ਇਹ। ਇਹ ਧੱਕਾ ਹੋ ਰਿਹਾ ਪੂਰਾ। ਕੇਬਲ ਖੋਈ ਜਾ ਰਹੀ, ਦੂਜੀ ਕੇਬਲ ਚਲਾਉਣੀ ਹੈ, ਸਾਡੀਆਂ ਬੰਦ ਕਰਦੇ ਆ, ਤਾਰਾਂ ਕੱਢਦੇ ਆ ਤੇ ਕੋਈ ਸੁਣਾਈ ਨਹੀਂ ਸਾਡੀ। ਜੇ ਅਸੀਂ ਦਰਖਾਸਤ ਦੇ, ਉਲਟਾ ਸਾਡੇ ਤੇ ਪਰਚੇ ਕਰਦੇ। ਸਵੇਰੇ ਪੁਲਿਸ ਵਾਲੇ ਰੋਕਦੇ ਵੀ ਇਹ ਮੁਜ਼ਾਹਰਾ ਨਹੀਂ ਹੋਣ ਦੇਣਾ। ਮੈਨੂੰ ਫੋਨ ਆਇਆ, ਮੈਨੂੰ ਕਿਹਾ ਗਿਆ ਅਸੀਂ ਨਹੀਂ ਮੁਜ਼ਾਹਰਾ ਹੋਣ ਦੇਣਾ, ਕਿਸੇ ਮੂੰਹ ਤੋਂ ਨਹੀਂ ਹੋਣ ਦੇਣਾ। ਅੱਜ ਸਵੇਰੇ ਐਸਐਸਓ ਸਾਹਿਬ ਕਹਿ ਗਿਆ ਕੋਤਵਾਲੀ ਵਾਲੇ। ਮੈਂ ਉੱਥੇ ਹੀ ਸੀ, ਮੈਨੂੰ ਕਿਹਾ ਉਹਨਾਂ ਨੇ। ਬਸ।
ਅੱਛਾ ਵੀਰ ਜੀ, ਕੀ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਸ ਕਾਬਲ ਹੈਗੇ ਜੇ, ਜੇਕਰ ਉਹਨਾਂ ਵੱਲੋਂ ਆਪਣੀ ਕੇਬਲ ਸ਼ੁਰੂ ਕੀਤੀ ਜਾਂਦੀ ਹੈ ਤੇ ਅਸੀਂ ਮੁਕਾਬਲਾ ਕਰਨ ਨੂੰ ਤਿਆਰ ਜੇ, ਇਹ ਸਹੀ ਤਰੀਕੇ ਦੇ ਨਾਲ ਚੱਲੇ ਜਾਵੇ ਤਾਂ?
ਹੈਲਥੀ ਕੰਪੀਟੀਸ਼ਨ ਕਰਨਾ ਅਸੀਂ ਕਰਾਂਗੇ ਜੀ, ਕੋਈ ਦਿੱਕਤ ਨਹੀਂ ਸਾਨੂੰ।
ਤਿਆਰ ਜੀ?
ਕਰਨ ਕੰਪੀਟੀਸ਼ਨ ਕਰਨ, ਤਿਆਰ ਹੈ, ਧੱਕਾ ਨਾ ਕਰਨ। ਗਰੀਬ ਆਪਰੇਟਰ ਹੈ।
ਕੌਣ ਕਰਦਾ ਪਿਆ ਧੱਕਾ? ਕਿੱਥੇ ਧੱਕਾ ਹੋ ਰਿਹਾ?
ਇਹ ਦੂਸਰੀ ਕੇਬਲ ਵਾਲੇ ਕਰਦੇ ਪਏ ਧੱਕਾ ਜੀ। ਮੰਗ ਕਰ ਰਹੇ ਕੰਪੀਟੀਸ਼ਨ ਲੜਨ ਲੜਨ, ਅਸੀਂ ਲੜਾਂਗੇ ਕੰਪੀਟੀਸ਼ਨ, ਕੋਈ ਗੱਲ ਨਹੀਂ ਸਾਨੂੰ। ਆਰਾਮ ਨਾਲ ਕੰਮ ਕਰਨ, ਸਾਨੂੰ ਵੀ ਕਰਨ ਦੇਣ, ਆਪ ਵੀ ਕਰਨ।
ਇੱਕ ਨਾਦਰਸ਼ਾਹੀ ਹੁਕਮ ਚਲਾ ਕੇ ਚੰਡੀਗੜ੍ਹ ਦੇ ਉੱਤੋਂ ਤੇ ਆਪਣੇ ਕੇਬਲ ਨੂੰ ਕਾਮਯਾਬ ਕਰਨ ਲਈ ਤੇ ਜਿਹੜਾ ਪਹਿਲਾ ਕੇਬਲ ਨੈਟਵਰਕ ਨੂੰ ਫੇਲ ਕਰਨ ਲਈ ਇਹ ਧੱਕੇਸ਼ਾਹੀ, ਤੁਸੀਂ ਇੱਕ ਇੱਕ ਧੱਕੇਸ਼ਾਹੀ ਨਹੀਂ, ਇੱਥੇ ਅਨੇਕਾਂ ਧੱਕੇਸ਼ਾਹੀਆਂ।
ਜਿੱਥੋਂ ਤੱਕ ਮੈਨੂੰ ਪਤਾ ਤੁਹਾਨੂੰ ਪ੍ਰਮਾਣ ਪੱਤਰ ਵੀ ਮਿਲਿਆ, ਰਾਸ਼ਟਰਪਤੀ ਪ੍ਰਮਾਣ ਪੱਤਰ ਵੀ ਤੁਹਾਨੂੰ ਮਿਲਿਆ, ਬੜਾ ਸਮਾਂ ਤੁਸੀਂ ਹੰਢਾਇਆ। ਤੁਸੀਂ ਇਸ ਜਗ੍ਹਾ ਤੇ ਉੱਤੇ ਇਸ ਵੇਲੇ ਮੌਜੂਦਾ ਹੁੰਦੇ ਤਾਂ ਤੁਹਾਡਾ ਕੀ ਕਦਮ ਹੋਣਾ ਸੀ?
ਦੇਖੋ, ਜ਼ਿੰਦਗੀ ਦੇ ਅੰਦਰ
ਕਿਉਂਕਿ ਰਾਸ਼ਟਰਪਤੀ ਅਵਾਰਡ ਉਹਨੂੰ ਮਿਲਦਾ ਜਿਹੜਾ ਚੰਗਾ ਕੰਮ ਕਰਦਾ, ਤੇ ਤੁਹਾਨੂੰ ਮਿਲਿਆ ਪੱਤਰ ਜਿਹੜਾ।
ਦੇਖੋ, ਰਾਸ਼ਟਰੀ ਅਵਾਰਡ ਮਿਲਿਆ ਮੈਨੂੰ, ਮੈਂ ਉਹਦਾ ਧੰਨਵਾਦ ਕਰਦਾ ਹਾਂ। ਮੈਨੂੰ ਨਹੀਂ ਮਿਲਿਆ, ਉਹ ਮੇਰੇ ਕੰਮ ਨੂੰ ਮਿਲਿਆ ਹੈ, ਮੇਰੇ ਪ੍ਰਮਾਤਮਾ ਦੇ ਆਸ਼ੀਰਵਾਦ ਨੂੰ ਮਿਲਿਆ ਹੈ। ਬਟ ਆਹ ਚੀਜ਼ਾਂ ਦੇਖ ਕੇ ਮਹਿਸੂਸ ਇਹ ਹੋ ਰਿਹਾ ਹੈ, ਇੱਕ ਨੇਰ ਛਾ ਗਿਆ ਹੈ, ਕਾਲੀ ਰਾਤ ਹੋ ਗਈ ਹੈ, ਦਿਨ ਨਹੀਂ ਰਹਿ ਗਿਆ। ਤੁਹਾਡੇ ਕੋਲ ਕਿਹੜੇ ਕਿਹੜੇ ਦੁੱਖ ਦੱਸੀਏ? ਉਹ ਮੀਡੀਆ ਜਿਹੜਾ ਚੌਥਾ ਥੰਮ ਸੀ, ਉਹਦਾ ਇੱਕ ਥੰਮ ਵਿੱਚੋਂ ਲੱਤ ਕੱਢਣੀ ਚਾਲੂ ਕਰਤੀ ਜੇ। ਤੁਸੀਂ ਆਪਣਾ ਕੇਬਲ ਸੈੱਟ ਲਗਾਇਆ ਹੈ, ਲਗਾਓ, ਬੜੀ ਖੁਸ਼ੀ ਦੀ ਗੱਲ ਹੈ, ਅਸੀਂ ਉਹਨੂੰ ਮਨਾ ਨਹੀਂ ਕਰਦੇ, ਪਰ ਦੂਜਿਆਂ ਦਾ ਕਿਉਂ ਬੰਦ ਕਰ ਰਹੇ ਹੋ? ਆਪਣਾ ਘਰ ਵਸਾਉਣ ਲਈ ਦੂਜੇ ਦੇ ਘਰ ਕੇ ਦੋ ਟੂਏ ਕੱਢਣੇ ਜੇ, ਇਹ ਤੇ ਬੇੜਾ ਗਰਕ ਕਰ ਰਹੇ ਹੋ ਤੁਸੀਂ। ਲੋਕਾਂ ਨੂੰ ਵਸਾਉਣਾ ਸੀਗਾ, ਘਰ ਘਰ ਰੁਜ਼ਗਾਰ ਦੇਣਾ ਸੀ, ਜਿਹੜੇ ਪਹਿਲੇ ਰੁਜ਼ਗਾਰ ਵਾਲੇ ਨੇ ਉਹਨਾਂ ਦੀਆਂ ਤੁਸੀਂ ਲੱਤਾਂ ਵੱਢ ਰਹੇ ਹੋ ਤੇ ਆਪਣੇ ਬੰਦੇ ਖੜੇ ਕਰਕੇ ਆਪਣਾ ਨਵਾਂ ਨੈਟਵਰਕ ਸਥਾਪਿਤ ਕਰ ਰਹੇ ਹੋ।